ਪੂਰਾ ਭਾਰਤ ਅੱਜ ਆਜ਼ਾਦੀ ਦਿਵਸ ਮਨਾ ਰਿਹਾ ਹੈ, ਉੱਥੇ ਫਰਾਲਾ ਦੇ ਵਿੱਚ ਵੀ ਫਰਾਲਾ ਦੀ ਪੰਚਾਇਤ ਵੱਲੋਂ ਵੀ ਅ, ਦੇਸ਼ ਦਾ ਆਜ਼ਾਦੀ ਦਿਵਸ ਜਿਹੜਾ ਮਨਾਉਣ ਦਾ ਪੂਰਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਸਰਪੰਚ ਵੱਲੋਂ, ਪਿੰਡ ਨਿਵਾਸੀਆਂ ਵੱਲੋਂ ਤੇ ਹੋਰ ਸਰਕਾਰੀ ਅ, ਜੋ ਅਮਲਾ ਹੈਗਾ ਆ, ਉਹਨੇ ਵੱਲੋਂ ਪੂਰੀ ਸਹਾਇਤਾ ਦੇ ਨਾਲ ਇਹ ਜਿਹੜਾ ਅ, ਅਮ, ਆਜ਼ਾਦੀ ਦਿਵਸ ਸਾਡਾ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਬੀਬੀ ਦੇ ਹਰੇਕ ਹੱਥ ਦੇ ਵਿੱਚ ਤਿਰੰਗਾ, ਹਰੇਕ ਬੱਚੇ ਦੇ ਵਿੱਚ ਤਿਰੰਗਾ, ਪਿੱਛੇ ਸ਼੍ਰੀ ਬਾਬਾ ਸਾਹਿਬ ਦੀ ਫੋਟੋ ਜਿਹੜੀ ਹੈਗੀ ਆ ਉਹ ਲੱਗੀ ਹੋਈ ਆ। ਸੋ ਬਾਬਾ ਸਾਹਿਬ ਨੂੰ ਪੂਰਾ ਸਨਮਾਨ ਦਿੱਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀਆਂ ਨੇ ਆਪਣਾ ਪੂਰਾ ਸਨਮਾਨ ਦੇ ਨਾਲ ਅੱਜ ਆਜ਼ਾਦੀ ਦਿਵਸ ਮਨਾਇਆ Pindpharala ਦੀ ਪੰਚਾਇਤ ਵੱਲੋਂ।
ਇੱਕ ਜਇਆ ਹੈ ਭਾਰਤ ਭਾਗਿਆ ਵਿਧਾਤਾ, ਪੰਜ ਪੰਜਾਬ ਸਿੰਘ ਗੁਜਰਾਠ ਮਰਾਠਾ ਦਰਾਵਿੜ ਉੱਚੇ ਕਲਵੰਗਾ, ਵਿੰਧਲ ਹਿਮਾਚਲ ਯਮੁਨਾ ਗੰਗਾ ਊਛਲ ਛਲਾਰੀ ਕਾ ਰੰਗ, ਤਬ ਸ਼ੁਭ ਆਮੈ ਜਾਕੇ ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜಯ ਗਾਤਾ। ਜਨਮ ਆਂਦੀ ਜಯ ਹੈ ਭਾਰਤ ਭਗਿਆ ਵਿਧਾਤਾ, ਜੈ ਹੈ ਜಯ ਹੈ ਜಯ ਹੈ ਜಯ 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 ਹੈ। ਜੈ ਹਿੰਦ।
ਜਿੱਥੇ ਆਜ਼ਾਦੀ ਦੀ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਉੱਥੇ ਬਹੁਤ ਸਾਰੇ ਸਮਾਜਾਂ ਨੂੰ ਜਿਹੜਾ ਸਾਡੇ ਦੇਸ਼ ਵਿੱਚ ਦੱਬਿਆ ਕੁਚਲਿਆ ਜਾ ਰਿਹਾ ਹੈਗਾ, ਜਿਵੇਂ ਕਿ ਐਸਸੀ ਸਮਾਜ ਹੋ ਗਿਆ, ਓਬੀਸੀ ਸਮਾਜ ਹੋ ਗਿਆ। ਇਸ ਸਮਾਜ ਨੂੰ ਅਜੇ ਤੱਕ ਆਜ਼ਾਦੀ ਨਹੀਂ ਮਿਲੀ। ਮਨੀਪੁਰ ਦੀ ਤਾਜ਼ੀ ਘਟਨਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਓਬੀਸੀ ਸਮਾਜ ਦੇ ਅ, ਕੁਝ ਲੜਕੀਆਂ ਨੂੰ ਉੱਥੇ ਨੰਗਾ ਕਰਕੇ, ਜਿਹੜਾ ਸਰੀਰ ਤੋਂ ਬਿਲਕੁਲ ਤਨ ਤੇ ਕੋਈ ਕੱਪੜਾ ਨਹੀਂ, ਹਜ਼ਾਰਾਂ ਦੀ ਭੀੜ ਵੱਲੋਂ ਉਸ ਔਰਤ ਨੂੰ ਨੰਗਾ ਕਰਕੇ ਘੁਮਾਇਆ ਗਿਆ। ਤੇ ਫਿਰ ਅਸੀਂ ਦੇਸ਼ ਦੇ ਹੁਕਮਰਾਨਾਂ ਨੂੰ, ਦੇਸ਼ ਦੇ ਉਹਨਾਂ ਪਤਵੰਤੇ ਸੱਜਣਾਂ ਨੂੰ ਜਿਹੜੀ ਧੌਣ ਕੱਢ ਕੇ ਆਪਣੀਆਂ ਕਾਰਾਂ ਦੇ ਵਿੱਚ ਘੁੰਮ ਕੇ ਲਾਲ ਬੱਤੀਆਂ ਲਾ ਕੇ ਘੁੰਮਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਕਿੱਥੇ ਆ ਸਾਡੀ ਆਜ਼ਾਦੀ? ਜਿਨ੍ਹਾਂ ਸੱਜਣਾਂ ਨੇ ਸਾਡਾ YouTube channel subscribe ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।
ਠੀਕ। ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਸਮੂਹ ਨੂੰ ਮਿਲੋ ਪੰਦਰਾਂ ਅਗਸਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਪੰਦਰਾਂ ਅਗਸਤ ਨੂੰ ਆਜ਼ਾਦ ਹੋਇਆ ਸੀ, ਜਿਹੜਾ ਸਤੱਤਰ ਵਰ੍ਹੇ ਹੋ ਗਿਆ ਦੇਸ਼ ਨੂੰ ਆਜ਼ਾਦ ਹੋਏ। ਗੁਲਾਮੀ ਦੀਆਂ ਜੰਜੀਰਾਂ ਅੰਗਰੇਜ਼ਾਂ ਨੇ ਸਾਡੇ ਗਲਿਆਂ ਵਿੱਚ ਪਾਈਆਂ ਹੋਈਆਂ ਸਨ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹ ਜੰਜੀਰਾਂ ਟੁੱਟੀਆਂ।
ਨੇ ਤੇ ਫਰਾਲੇ ਤੋਂ ਹੋਰ ਪਤਵੰਤੇ ਸੱਜਣ, ਛੱਬੀ ਜਨਵਰੀ ਨੂੰ ਕੀ ਹੋਇਆ ਸੀ ਸਾਡੇ ਦੇਸ਼ ਵਿੱਚ?
ਪੰਦਰਾਂ ਅਗਸਤ ਨੂੰ ਜੀ।
ਨਹੀਂ, ਛੱਬੀ ਜਨਵਰੀ ਨੂੰ ਕੀ ਹੋਇਆ ਸੀ? ਛੱਬੀ ਜਨਵਰੀ ਵੀ ਅਸੀਂ ਮਨਾਉਂਦੇ ਹਾਂ, ਪੰਦਰਾਂ ਅਗਸਤ ਅੱਜ ਆਪਾਂ ਮਨਾ ਰਹੇ ਹਾਂ।
ਹਾਂਜੀ ਹਾਂਜੀ।
ਛੱਬੀ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਸੰਵਿਧਾਨ ਲਾਗੂ ਹੋਇਆ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਜਿਹੜਾ ਹੈਗਾ ਦੇਸ਼ ਤੇ ਲਾਗੂ ਹੋਇਆ ਸੀਗਾ। ਚਾਹੋਗੇ ਪੰਦਰਾਂ ਅਗਸਤ ਤੇ ਛੱਡ ਦਿਓ ਇਸਕੋ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਸੀ। ਛੱਬੀ ਜਨਵਰੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਕੰਸਟੀਟਿਊਸ਼ਨ ਆਫ ਇੰਡੀਆ, ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਜਿਸ ਦੇ ਬਾਬਾ ਸਾਹਿਬ ਨੇ ਤਿਆਰ ਕਰਕੇ ਪਾਰਲੀਮੈਂਟ 'ਚ ਸਮਰਪਣ।
ਸੋ ਅ, ਸਾਡਾ ਮਤਲਬ ਇਹ ਨਹੀਂ ਹੈਗਾ ਕਿ ਜਿਨ੍ਹਾਂ ਅਮ, ਅ, ਇਨਸਾਨਾਂ ਨੇ ਮ- ਮਤਲਬ ਯਾਦ ਨਹੀਂ ਰੱਖਿਆ, ਅਸੀਂ ਉਹਨਾਂ ਨੂੰ ਵੀ ਯਾਦ ਕਰਾਉਣਾ ਚਾਹੁੰਦੇ ਹਾਂ। ਸਾਡਾ ਮਤਲਬ ਕਿਸੇ ਦੀ ਅ, ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ ਕਿ ਛੱਬੀ ਜਨਵਰੀ ਨੂੰ ਕੀ ਹੋਇਆ, ਲੇਕਿਨ ਹੁਣ ਇਹ ਯਾਦ ਰੱਖਣਗੇ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਵੀ ਕੀ ਹੋਇਆ ਸੀ। ਸਾਡੇ ਦੇਸ਼ ਦੇ ਦੋ ਤਰੀਕ ਅਹਿਮ ਨੇ, ਛੱਬੀ ਜਨਵਰੀ ਉੱਨੀ ਸੌ ਪੰਜਾਹ ਤੇ ਪੰਦਰਾਂ ਅਗਸਤ। ਇਹ ਇਹ ਇਹ- ਇਹ ਸਾਡੀ ਦੇਸ਼ ਦੀ ਆਜ਼ਾਦੀ ਨਾਲ ਬਹੁਤ ਸਾਰਾ ਇਹਦਾ ਜਾਂ ਸਾਡੇ ਸਮਾਜ ਦੀ ਆਜ਼ਾਦੀ ਨਾਲ, ਸਾਡੇ ਦੇਸ਼ ਦੇ ਲੋਕਾਂ ਦੀ ਆਜ਼ਾਦੀ ਨਾਲ ਬਹੁਤ ਵੱਡਾ ਮਕਸਦ ਹੈ। Pindpharala ਦੀ ਪੰਚਾਇਤ ਵੱਲੋਂ ਆਜ਼ਾਦੀ ਦਿਵਸ ਮੌਕੇ ਤੁਸੀਂ Pindpharala ਦੀ ਪੰਚਾਇਤ ਵੱਲੋਂ ਆਜ਼ਾਦੀ ਦਿਵਸ ਮੌਕੇ ਤੁਸੀਂ ਦੇਖ ਸਕਦੇ ਹੋ ਝੰਡਾ ਲਹਿਰਾਇਆ ਗਿਆ।
ਆਜ਼ਾਦੀ ਦਾ ਸ਼ੁਭ ਦਿਹਾੜਾ ਸਾਡੇ ਮਾਨਯੋਗ ਸਰਪੰਚ ਜੀ ਮਨਜੀਤ ਕੌਰ ਦੀ ਰਹਿਨੁਮਾਈ ਹੇਠ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੇ ਪਿੰਡ ਦੇ ਨੌਜਵਾਨ, ਬਜ਼ੁਰਗ, ਬੀਬੀਆਂ, ਮਾਤਾਵਾਂ, ਭੈਣਾਂ ਸਾਰੇ ਹਾਜ਼ਰ ਹੋਏ ਆ ਅਤੇ ਦੇਸ਼ ਦੀ ਆਜ਼ਾਦੀ ਪ੍ਰਤੀ ਉਹਨਾਂ ਨੇ ਆਪਣਾ ਪੂਰਾ ਉਤਸ਼ਾਹ ਦਿਖਾਇਆ। ਇਹ ਉਤਸ਼ਾਹ ਇਸੇ ਤਰ੍ਹਾਂ ਕਾਇਮ ਰਹਿਣਾ ਚਾਹੀਦਾ, ਕਿਉਂਕਿ ਆਜ਼ਾਦੀ ਸਾਨੂੰ ਐਵੇਂ ਨਹੀਂ।
ਮੈਂ ਸਾਰੀਆਂ ਆਪਣੀਆਂ ਬੀਬੀਆਂ ਭੈਣਾਂ ਨੂੰ ਪੰਦਰਾਂ ਅਗਸਤ ਦੇ ਸੁਤੰਤਰ ਦਿਵਸ 'ਤੇ ਲੱਖ ਲੱਖ ਵਧਾਈ ਦਿੰਦੀ ਹਾਂ।
ਸਰਪੰਚ ਗੁਰਬਚਨ ਦਾਸ ਨਗਰ ਦੇ ਸਰਪੰਚ ਬੀਬੀ ਮਨਜੀਤ ਕੌਰ ਨੇ ਪਿੰਡ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦਿੱਤੀ ਵਧਾਈ। ਪੰਚ ਮਹਿੰਦਰਪਾਲ ਨੇ ਵੀ ਦੇਸ਼ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਅ, ਆਜ਼ਾਦੀ ਦਿਵਸ ਦੀ ਦਿੱਤੀ ਵਧਾਈ।
ਅੱਜ ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ 'ਤੇ ਮੈਂ ਤੁਹਾਨੂੰ ਬਹੁਤ ਬਹੁਤ ਦਿਲੋਂ ਵਧਾਈ ਦਿੰਦੀ ਹਾਂ ਅਤੇ ਆਸ ਕਰਦੀ ਹਾਂ ਕਿ ਤੁਸੀਂ ਵੀ ਬਾਬਾ ਸਾਹਿਬ ਦੇ ਦੱਸੇ ਹੋਏ ਰਹਿ ਕਦਮਾਂ 'ਤੇ ਚੱਲੋਗੇ ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓਗੇ ਤਾਂ ਕਿ ਉਹ ਦੇਸ਼ ਦੇ।
ਇਹ ਆਈ ਏ ਐਸ ਔਰ ਪੀ ਸੀ ਐਸ ਬਣ ਸਕਣ।
ਜਿਹੜੀ ਮੋਦੀ ਦੀ ਸਰਕਾਰ ਆ, ਉਹ ਸਾਡੇ ਤੇ ਧੋਖਾ ਕਰ ਰਹੀ ਆ, ਬੀਬੀਆਂ ਭੈਣਾਂ ਦੀ ਇੱਜ਼ਤ ਨਹੀਂ ਸਮਝਦਾ। ਉਹ ਆਉਣ ਵਾਲੇ ਸਮੇਂ 'ਚ ਉਹ ਇੱਥੇ ਰਹੂਗਾ ਨਾ, ਜਾਂ ਤਾਂ ਉਹਨੂੰ ਡੱਬੇ ਹੀ ਚੱਕੂਗਾ ਜਾਂ ਦੁਨੀਆ ਨੂੰ ਚੱਕ ਦੇਣਾ। ਅਸੀਂ ਬੀਬੀਆਂ ਭੈਣਾਂ ਬਹੁਤ ਅੱਕੀਆਂ ਹੋਈਆਂ ਉਹਨਾਂ ਤੇ। ਸਾਡੀ ਧੀਆਂ ਭੈਣਾਂ ਦੀ ਉਹ ਇੱਜ਼ਤ ਨਹੀਂ ਸਮਝ ਰਹੀ ਉਹਦੀ ਸਰਕਾਰ।
ਮਤਲਬ ਤੁਹਾਡਾ ਮਤਲਬ ਜਿਹੜੀਆਂ ਮਣੀਪੁਰ ਦੀਆਂ ਧੀਆਂ ਦੇ ਵਿੱਚ ਨਾ ਬੇਪਤੀ ਹੋਈ ਹੈ, ਉਹਦੇ ਬਾਰੇ ਕਹਿਣਾ ਚਾਹੁੰਦੇ ਆ?
ਹਾਂਜੀ, ਉਹਨਾਂ ਬਾਰੇ ਕਹਿੰਦੇ, ਸਾਨੂੰ ਸਾਰੀਆਂ ਧੀਆਂ ਭੈਣਾਂ ਦੀ ਇੱਕੋ ਹੀ ਇੱਜ਼ਤ ਆ।
ਜਦ ਤੁਸੀਂ ਉਹ ਵੀਡੀਓ ਦੇਖੀ ਸੀ, ਤੁਹਾਡੇ ਦਿਲ ਤੇ ਕੀ ਬੀਤੀ ਸੀ?
ਬਹੁਤ ਬੀਤਦੀ ਆ ਜੀ, ਵੀ ਜੇ ਸਾਡੇ ਕੋਲ ਹੋਵੇ ਨਾ, ਇਹਨੂੰ ਅਸੀਂ ਬੰਦਾ ਨਹੀਂ ਸਮਝਦੇ, ਜਿਹੜਾ ਕਿਸੇ ਦੀ ਇੱਜ਼ਤ ਦੇ ਵਿੱਚ ਹਿੱਸਾ ਨਹੀਂ ਲੈਂਦਾ।
ਮਨੀਪੁਰ ਦੀ ਘਟਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਜੀ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੇਰੀ ਸੋਚ ਤੇ, ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਇਹ ਹੈ ਦੁਆਬੇ ਅ, ਦਾ ਜਿਹੜਾ ਸਨਮਾਨ ਹੈਗਾ ਹੈ, ਦੁਆਬੇ ਦੀਆਂ ਧੀਆਂ, ਦੁਆਬੇ ਦੇ ਦਾ ਜਿਹੜਾ ਸਨਮਾਨ ਹੈਗਾ ਹੈ, ਦੁਆਬੇ ਦੀਆਂ ਧੀਆਂ, ਦੁਆਬੇ ਦੇ ਲੋਕ ਨੇ। ਮਣੀਪੁਰ ਦੀ ਘਟਨਾ ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ ਤੇ ਉਸ ਘਟਨਾ ਦੀ ਪੰਦਰਾਂ ਅਗਸਤ ਵੱਲੋਂ ਵੱਡੀ ਪੱਧਰ ਤੇ ਉਸ ਘਟਨਾ ਦੀ ਕੀਤੀ ਗਈ ਹੈ। ਦੀ ਪੰਚਾਇਤ ਵੱਲੋਂ ਵੱਡੀ ਪੱਧਰ ਤੇ ਨਿੰਦਾ ਕੀਤੀ ਗਈ ਹੈ।
ਸਰਪੰਚ ਜਿੰਦਾਬਾਦ।